ਜਿਵੇਂ ਚੁੱਪ ਵੱਟਦਾ ਚੰਨ ਚੜ੍ਹਿਆ ਤੇ ਛੁਪਦਾ ਨਾ ਰਹਿੰਦਾ। ਬਾਪੂ ਦਾ ਗਾਣਾ ਯਾਦ ਆ ਗਿਆ। ਸਾਨੂੰ ਵੀ ਪਿਆਰ ਨਾਲ ਤੱਕ ਲੈ, ਕਦੀ ਸਾਨੂੰ ਵੀ ਪਿਆਰ ਨਾਲ ਤੱਕ ਲੈ ਨੀ ਬੇਰੀਆਂ ਦੇ ਬੇਰ ਖਾਣੀਏ। ਸਾਨੂੰ ਗਿੱਟ ਗਿਣਣੇ ਲਈ ਰੱਖ ਲੈ ਨੀ ਬੇਰੀਆਂ ਦੇ ਬੇਰ ਖਾਣੀਏ। ਕਦੀ ਸਾਨੂੰ ਵੀ ਪਿਆਰ ਨਾਲ ਤੱਕ ਲੈ ਨੀ ਬੇਰੀਆਂ ਦੇ ਬੇਰ ਖਾਣੀਏ।
ਇੱਕ ਗੱਲ ਸਾਰਿਆਂ ਨੇ ਨੋਟ ਕੀਤੀ ਹੋਣੀ ਕਿ ਨਛੱਤਰ ਗਿੱਲ ਦਾ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਵੇਗਾ, ਕਿਉਂਕਿ ਯਕਦਮ ਨਛੱਤਰ ਗਿੱਲ ਦੀਆਂ ਸਰਚਾਂ ਜਿਹੜੀਆਂ ਕਿ ਵੱਜਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਖਿਰਕਾਰ ਉਹ ਮੁੱਦਾ ਸੀਗਾ ਮਾਸਟਰ ਸਲੀਮ, ਰੋਸ਼ਨ ਪ੍ਰਿੰਸ। ਉਸ ਤੋਂ ਬਾਅਦ ਕਾਫੀ ਜ਼ਿਆਦਾ ਸਰਚਾਂ ਦੇ ਵਿੱਚ ਹੁਣ ਨਛੱਤਰ ਗਿੱਲ ਨੂੰ ਇੱਕ ਵਾਰ ਫੇਰ ਲਿਆਂਦਾ ਗਿਆ। ਨਛੱਤਰ ਗਿੱਲ ਦੇ ਇੰਨੇ ਵਧੀਆ ਗਾਣੇ ਰਹੇ ਨੇ, ਪਰ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਜਿਹੜਾ ਮੁੰਡਾ ਸਟੇਜ ਦੇ ਉੱਪਰ ਖਲੋਤਾ ਸੀਗਾ ਉਹ ਬਹੁਤ ਹੀ ਮਹਾਨ ਪੰਜਾਬੀ ਗਾਇਕ ਇੱਕ ਹੈਗੇ ਨੇ। ਉਹਨਾਂ ਦਾ ਨਾਮ ਤੁਸੀਂ ਕਮੈਂਟ ਵਿੱਚ ਦੱਸੋਗੇ, ਮੈਂ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਲੈਣਾ। ਉਹਨਾਂ ਦਾ ਮੁੰਡਾ ਹੈ ਅਤੇ ਉਹਨਾਂ ਨੇ ਜਿਹੜਾ ਗਾਣਾ ਗਾਇਆ, ਗਾਣੇ ਤੋਂ ਵੀ ਤੁਸੀਂ ਸਮਝ ਸਕਦੇ ਹੋ ਵੀ ਕਿਹੜਾ ਗਾਣਾ ਗਾਇਆ ਅਤੇ ਕਿੰਨਾ ਦੇ ਉਹ ਮੁੰਡੇ ਆ। ਉਸ ਤੋਂ ਬਾਅਦ ਆਪਾਂ ਕਹਿ ਸਕਦੇ ਨਛੱਤਰ ਗਿੱਲ ਦਾ ਉਹ ਗਾਣਾ ਗਾ ਰਿਹਾ ਸੀਗਾ, ਉਹਨੂੰ ਉਹ ਕਹਿੰਦਾ ਕਿ ਮੈਨੂੰ ਜਿਹੜਾ ਕਿ ਆਪਣੇ ਪਾਪਾ ਦਾ ਗਾਣਾ ਯਾਦ ਆ ਗਿਆ। ਉਸ ਤੋਂ ਬਾਅਦ ਉਹ ਆਪਣਾ ਜਿਹੜਾ ਕਿ ਗਾਣਾ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਉਹ ਮੁੰਡਾ ਨਛੱਤਰ ਗਿੱਲ ਦੇ ਪੈਰੀਂ ਹੱਥ ਵੀ ਲਾਉਂਦਾ। ਪਰ ਕਾਫੀ ਜ਼ਿਆਦਾ ਹੁਣ ਨਛੱਤਰ ਗਿੱਲ ਨੂੰ ਵੀ ਘੇਰੇ ਵਿੱਚ ਲਿਆਂਦਾ ਜਾ ਰਿਹਾ ਵੀ ਨਛੱਤਰ ਗਿੱਲ ਦੇ ਸਾਹਮਣੇ ਨਛੱਤਰ ਗਿੱਲ ਦਾ ਗਾਣਾ ਭੁੱਲ ਗਿਆ ਅਤੇ ਉਸ ਤੋਂ ਬਾਅਦ ਆਪਣੇ ਜਿਹੜੇ ਕਿ ਪਿਓ ਦਾ ਗਾਣਾ ਗਾਉਣਾ ਜਿਹੜਾ ਕਿ ਉਹ ਸ਼ੁਰੂ ਕਰ ਦਿੱਤਾ। ਮੈਂ ਕਹਿੰਦਾ ਵੀ ਇਹ ਮੀਡੀਆ ਵਾਲਿਆਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਕਿਸੇ ਦਾ ਵੀ ਕੋਈ ਵੀ ਗਾਣਾ ਗਾ ਸਕਦਾ ਸਟੇਜ ਦੇ ਉੱਪਰ, ਇੰਨਾ ਸਤਿਕਾਰ ਕਰ ਰਿਹਾ ਉਹ ਨਛੱਤਰ ਗਿੱਲ ਦਾ। ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਜੋੜ ਕੇ ਰੱਖਣ ਵਾਲਾ ਕੰਮ ਜਿਹੜਾ ਕਿ ਸਾਨੂੰ ਕਰਨਾ ਚਾਹੀਦਾ, ਕੋਈ ਫਿੱਕ ਪਾਉਣ ਵਾਲਾ ਕੰਮ ਨਹੀਂ ਕਰਨਾ ਚਾਹੀਦਾ। ਇੱਦਾਂ ਦੀਆਂ ਹੋਰ ਕਲਿੱਪਾਂ ਦੇਖਣ ਵਾਸਤੇ ਤੁਸੀਂ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਾਂ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਇੱਕ ਤੁਸੀਂ ਸਿੱਧੂ ਮੂਸੇਵਾਲੇ ਦੀ ਵੀ ਵੀਡੀਓ ਜਾ ਕੇ ਦੇਖ ਸਕਦੇ ਹੋ, ਜਿਹੜੀ ਕਿ ਥੋੜ੍ਹੇ ਟਾਈਮ ਪਹਿਲਾਂ ਹੀ ਲੀਕ ਹੋਈ ਆ, ਜਿੱਥੇ ਸਿੱਧੂ ਮੂਸੇਵਾਲੇ ਦੇ ਗਾਣੇ ਦੀ ਸ਼ੂਟਿੰਗ ਚੱਲਣ ਦੀ ਆ। ਜ਼ਰੂਰ ਤੁਸੀਂ ਉਹ ਵੀ ਵੀਡੀਓ ਨੂੰ ਜਾ ਕੇ ਦੇਖੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਇਹ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ।